ਪ੍ਰੈਸ ਦਾ, ਆਪ ਜੀ ਨੇ ਸਮਾਂ ਦਿੱਤਾ ਵਾ ਵੀ ਸਾਡੀ ਜਿਹੜੀ ਆਵਾਜ਼ ਆ ਉਹ ਸਮੁੱਚੇ Punjab ਦੇ ਵਿੱਚ ਜਿਹੜੀ ਆ ਉਹ ਜਾਵੇ। Punjab ਦੇ ਹਾਲਾਤ ਉਹ ਹੜ੍ਹ ਕਰਕੇ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਔਰ Punjab ਦੇ ਲੋਕਾਂ ਦੀਆਂ ਮੁਸ਼ਕਲਾਤਾਂ ਨੂੰ ਅਸੀਂ ਮੁੱਖ ਰੱਖ ਕੇ ਇਹ ਫੈਸਲਾ ਕੀਤਾ ਔਰ ਸਾਨੂੰ ਜ਼ਰੂਰਤ ਪੈ ਗਈ ਕਿ ਆਪਾਂ ਨਵੀਂ ਜਥੇਬੰਦੀ ਜਿਹੜੀ ਆ ਉਹ ਪਟਵਾਰੀ ਕਾਨੂੰਗੋ ਐਸੋਸੀਏਸ਼ਨ ਬਣਾਈਏ ਔਰ ਰੈਵਨਿਊ ਪਟਵਾਰੀ ਕਾਨੂੰਗੋ ਜਥੇਬੰਦੀ Punjab ਦੇ ਪਲੇਟਫਾਰਮ ਤੋਂ ਅਸੀਂ ਆਪ ਜੀ ਦੇ ਨਾਲ ਅੱਜ ਰੂਬਰੂ ਹੋਏ ਹਾਂ, ਜਿਹੜੀ Punjab ਦੇ ਔਰ Punjab ਦੇ ਲੋਕਾਂ ਤੱਕ, ਕਿਸਾਨਾਂ ਤੱਕ, ਨੌਜਵਾਨਾਂ ਤੱਕ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ Punjab ਦੇ ਅੰਦਰ ਹੜ੍ਹ ਕਰਕੇ ਹਾਲਾਤ ਬਹੁਤ ਤਰਸਯੋਗ ਬਣੇ ਆ ਅਤੇ ਸਾਡੇ ਕੁਝ ਕੁ ਪਟਵਾਰੀ ਔਰ ਗਿਰਦੌਰਾਂ ਨੇ Punjab ਦੇ ਅੰਦਰ ਜਿਹੜੇ ਆ ਉਹ ਹੜਤਾਲ ਕੀਤੀ ਵੀ ਅਸੀਂ ਕੰਮ ਨਹੀਂ ਕਰਨਾ, ਅਤੇ ਅਸੀਂ ਉਸ ਗੱਲ ਦੇ ਨਾਲ ਸਹਿਮਤ ਨਹੀਂ ਸੀ ਵੀ ਸਾਨੂੰ ਕੰਮ ਕਰਨਾ ਚਾਹੀਦਾ ਵਾ। ਅੱਜ Punjab ਦੇ ਨਾਲ ਖਲੋਣਾ ਚਾਹੀਦਾ ਵਾ, Punjab ਦੀ ਸਰਕਾਰ ਦੇ ਨਾਲ ਖਲੋਣਾ ਚਾਹੀਦਾ ਵਾ। ਜੇ ਕੋਈ ਸਰਕਾਰਾਂ ਕੰਮ ਕਰਦੀਆਂ ਤਾਂ ਸਾਨੂੰ ਉਹਦਾ ਸਾਥ ਦੇਣਾ ਚਾਹੀਦਾ ਵਾ। ਅਸੀਂ ਇਸ ਮਿਸ਼ਨ ਨੂੰ ਲੈ ਕੇ ਅਸੀਂ Punjab ਦੇ ਅੰਦਰ ਅਸੀਂ ਕੰਮ ਕਰ ਰਹੇ ਹਾਂ, ਹੜਤਾਲ ਤੋਂ ਬਾਹਰ ਹਾਂ, ਹੜਤਾਲ ਨਹੀਂ ਕਰ ਰਹੇ ਔਰ ਆਪਣੀ ਡਿਊਟੀ ਕਰ ਰਹੇ ਹਾਂ। ਔਰ ਡਿਊਟੀ ਦੇ ਨਾਲ ਨਾਲ ਅਸੀਂ ਜਿਹੜੇ ਵਾਧੂ ਕੰਮ ਜਿਹੜੇ ਸਾਡੇ ਕੁਝ ਪਟਵਾਰੀਆਂ ਔਰ ਕਾਨੂੰਗਾਂ ਨੇ ਬੰਦ ਕੀਤੇ, ਉਹ ਆਪਾਂ ਕਰਾਂਗੇ। Punjab ਦੇ ਲੋਕਾਂ ਦੇ ਹਿੱਤਾਂ ਨੂੰ ਮੁੱਖ ਰੱਖ ਕੇ ਅਤੇ ਜਿਹੜੇ ਫਲੱਡ ਵਾਲੇ ਹਾਲਾਤ ਬਣੇ ਆ ਉਹਨਾਂ ਨੂੰ ਮੁੱਖ ਰੱਖ ਕੇ ਅਸੀਂ ਕੰਮ ਕਰਾਂਗੇ। ਉਹ ਬੱਚੇ ਜਿਹੜੇ ਅੱਜ ਤਹਿਸੀਲਾਂ ਦੇ ਵਿੱਚ ਜਿਨ੍ਹਾਂ ਸਰਟੀਫਿਕੇਟ ਬਣਾਉਣੇ ਆ, ਅਪਲਾਈ ਕਰਨਾ, ਜਿਹੜੇ ਧੱਕੇ ਖਾਂਦੇ ਫਿਰਦੇ ਆ, ਉਹਨਾਂ ਬੱਚਿਆਂ ਦੀ ਖਾਤਰ ਅਸੀਂ ਜਿਹੜਾ ਉਹ ਕੰਮ ਜਿਹੜਾ ਉਹ ਕਰਾਂਗੇ Punjab ਦੇ ਵਿੱਚ।
ਜਿਹੜੇ ਵਾਧੂ ਸਰਕਾਂ ਦਾ ਚਾਰਜ ਜਸਵੀਰ ਸਿੰਘ ਢੀਂਡਸਾ ਤੁਹਾਡੇ ਪ੍ਰਧਾਨ ਨੇ, ਸੂਬਾ ਪ੍ਰਧਾਨ ਛਡਾਏ ਨੇ ਵੀ ਪਟਵਾਰੀ ਉਹ ਵਾਧੂ ਸਰਕਲ ਨਹੀਂ ਕਰਨਗੇ, ਤੁਸੀਂ ਐਲਾਨ ਕਰਦੇ ਵੀ ਉਹ ਵਾਧੂ ਚਾਰਜ ਅਸੀਂ ਲਵਾਂਗੇ?
ਬਿਲਕੁਲ ਜੀ, ਅਸੀਂ ਮਤਲਬ ਜਿਹੜਾ ਇਹ ਸਮੁੱਚਾ ਮਾਲ ਵਿਭਾਗ ਦਾ ਕੰਮ ਹੈ ਨਾ, ਉਹ ਅਸੀਂ ਸਮੁੱਚਾ ਕੰਮ ਜਿਹੜਾ ਕਰਾਂਗੇ ਜੀ।
ਵਾਧੂ ਚਾਰਜ ਵੀ ਤੁਸੀਂ ਲਓਗੇ, ਛੱਡਣਾ ਨਹੀਂ?
ਬਿਲਕੁਲ ਜੀ, ਬਿਲਕੁਲ ਜੀ।
ਤੇ ਤੁਹਾਡੇ ਨਾਲ ਕਿੰਨੇ ਕੁ ਪਟਵਾਰੀਆਂ ਦੀ ਸਪੋਰਟ ਹੈ ਆਪ ਜੀ ਨੂੰ?
ਵੇਖੋ ਜੀ, ਅਜੇ ਇਹ ਕੱਲ੍ਹ ਅਸੀਂ ਫੈਸਲਾ ਕੀਤਾ ਸੀ, ਸਾਡੀ ਟੀਮ ਜਿਹੜੀ ਹੈ ਨਾ ਉਹ ਲਗਭਗ ਉਹ ਕੰਮ ਕਰ ਰਹੀ ਆ। ਮਤਲਬ ਉਹਨਾਂ ਨੇ 1/9 ਤੋਂ ਇਹ ਸਟ੍ਰਾਈਕ 'ਤੇ ਗਏ ਆ, ਉਹ ਸਟ੍ਰਾਈਕ ਤੋਂ ਬਾਹਰ ਆ। ਇਹਨਾਂ ਕਨਫਰੈਂਸ ਲੈਟਰ ਸਾਡੀ ਟੀਮ ਨੇ ਡੀਸੀ ਰਾਹੀਂ ਸਰਕਾਰ ਤੱਕ ਪਹੁੰਚਾ ਦਿੱਤੇ ਆ ਕਿ ਅਸੀਂ ਕੰਮ ਕਰਨ ਲਈ ਤਿਆਰ ਆ, ਅਸੀਂ ਹੜਤਾਲ ਤੋਂ ਬਾਹਰ ਆ।
ਅੰਮ੍ਰਿਤਸਰ, ਗੁਰਦਾਸਪੁਰ ਤੇ ਬਟਾਲਾ।
ਨਹੀਂ ਜੀ, ਸਮੁੱਚਾ Punjab.
ਬਟਾਲਾ, ਗੁਰਦਾਸਪੁਰ ਚ ਆ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਤੇ ਸਮੁੱਚੇ Punjab ਦੇ ਪਟਵਾਰੀਆਂ ਦੇ ਵਿੱਚੋਂ ਤੁਸੀਂ ਮੈਂਬਰਸ਼ਿਪ ਆਪਣੇ ਨਾਲ?
ਬਿਲਕੁਲ ਜੀ, ਮੈਂ ਲਗਾਤਾਰ 30 ਸਾਲ ਪਟਵਾਰ ਯੂਨੀਅਨ 'ਚ ਕੰਮ ਕੀਤੀ ਹੈ ਵੱਖ-ਵੱਖ ਅਹੁਦਿਆਂ 'ਤੇ, ਤੇ ਸਾਰੇ Punjab ਤੋਂ ਬਹੁਤ ਫੋਨ ਆ ਰਹੇ ਆ, ਸਾਡੇ ਨਾਲ ਕੰਮ ਕਰਨ ਵਾਲੇ ਲੋਕ ਜਿਹੜੇ ਆ ਉਹ ਜੁੜ ਰਹੇ ਆ। ਤੇ ਅਸੀਂ ਕੰਮ ਕਰਨ ਲਈ ਤਿਆਰ ਆ। ਤੁਸੀਂ ਸਾਡੇ ਜ਼ਿਲ੍ਹੇ 'ਚ ਵੀ ਆਓ, ਸਾਡੇ ਜ਼ਿਲ੍ਹੇ ਨੂੰ ਵੀ ਅਟੈਂਡ ਕਰੋ, ਅਸੀਂ ਕੰਮ ਕਰਨ ਲਈ ਤਿਆਰ ਹਾਂ। ਜ਼ਿਲ੍ਹੇ ਅੰਮ੍ਰਿਤਸਰ ਦੇ ਵਿੱਚ ਕਾਫੀ ਸਾਥੀਆਂ ਨੇ ਕੱਲ੍ਹ ਫੈਸਲਾ ਕੀਤਾ ਵਾ, ਅਸੀਂ ਕੰਮ ਕਰਨ ਲਈ ਤਿਆਰ ਹਾਂ।
ਸਰ, ਤੁਹਾਡੇ ਨਵੀਂ ਇੱਕ ਜਥੇਬੰਦੀ ਐਲਾਨੀ ਗਈ ਹੈ ਇਸ ਤਰ੍ਹਾਂ ਦੀ ਜਾਂ ਵੱਖਰਾ ਤੁਸੀਂ ਆਪਣਾ ਚੱਲ ਰਹੇ, ਕਿੰਨੇ ਮੈਂਬਰ ਨੇ ਆ, ਕਿੰਨੇ?
ਅਸੀਂ ਸਰ ਨਵੀਂ ਜਥੇਬੰਦੀ ਜਿਹੜੀ ਆ, ਮੈਂ ਤਾਂ ਆਪ ਜੀ ਨੂੰ ਦੱਸਿਆ ਵੀ ਰੈਵਨਿਊ ਪਟਵਾਰੀ ਕਾਨੂੰਗੋ ਜਥੇਬੰਦੀ Punjab, ਇਹ ਸਾਡਾ ਪਲੇਟਫਾਰਮ ਆ। ਇਸ ਜਥੇਬੰਦੀ ਦੇ ਪਲੇਟਫਾਰਮ ਦੇ ਰਾਹੀਂ ਅਸੀਂ ਆਪ ਜੀ ਨਾਲ ਗੱਲ ਕਰ ਰਹੇ ਹਾਂ ਔਰ Punjab ਦੇ ਲੋਕਾਂ ਦੇ ਤੱਕ ਮੈਸੇਜ ਪਹੁੰਚਾਉਣਾ ਚਾਹੁੰਦੇ ਹਾਂ। ਔਰ ਅਸੀਂ ਬਾਕੀ ਪਟਵਾਰੀ ਕਾਨੂੰਗੋਆਂ ਨੂੰ ਵੀ ਆਪਦੇ ਰਾਹੀਂ ਅਪੀਲ ਕਰਨੇ ਆ ਵੀ ਕਿਰਪਾ ਕਰਕੇ Punjab ਦੇ ਹਿੱਤਾਂ ਨੂੰ ਮੁੱਖ ਰੱਖਦੇ ਹੋਏ, ਆਪਣੇ ਰੁਜ਼ਗਾਰ ਦੇ ਨੂੰ ਅਹਿਮੀਅਤ ਦਿੰਦੇ ਹੋਏ ਔਰ ਪਟਵਾਰੀ ਸ਼ਬਦ ਦੀ ਮਹਾਨਤਾ ਜਿਹੜੀ ਆ ਉਹਨੂੰ ਆਪਾਂ ਬਰਕਰਾਰ ਰੱਖੀਏ ਔਰ ਅਸੀਂ ਕੰਮ ਕਰੀਏ।
ਜਿਸ ਤਰ੍ਹਾਂ
ਮੈਂਬਰ ਕਿੰਨੇ ਆ ਸਰ ਨਵੀਂ?
ਮੈਂਬਰ ਸਰ ਅਸੀਂ ਕੱਲ੍ਹ ਸਟਾਰਟ ਕੀਤਾ ਸੀ, ਕੋਈ 28 29 ਬੰਦੇ ਜਿਹੜੇ ਆ ਔਰ ਟੈਲੀਫੋਨ 'ਤੇ ਤਕਰੀਬਨ ਸੈਂਕੜੇ ਦੇ ਹਿਸਾਬ ਨਾਲ ਬੰਦੇ ਜੁੜ ਰਹੇ ਆ। ਅਸੀਂ ਅਜੇ ਸਿਰਫ ਪਹਿਲੀ ਸਾਡੀ ਮੀਟਿੰਗ ਆ, ਨੈਕਸਟ ਮੀਟਿੰਗ ਵੱਖ-ਵੱਖ ਜ਼ਿਲ੍ਹਿਆਂ 'ਚ ਆਪਾਂ ਜਾਵਾਂਗੇ ਤੇ ਲੋਕ ਜਿਹੜੇ ਉਹ ਸਾਰੇ ਜੁੜਨ ਲਈ ਤਿਆਰ ਆ।
ਫਿਲਹਾਲ 29 ਤੋਂ 30
ਸਾਹਮਣੇ ਕੈਮਰਾ ਹਾਂ, 30 ਮੈਂਬਰ ਹੈ।
ਜਿਸ ਤਰ੍ਹਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਜਿਹੜੇ ਪਟਵਾਰੀ ਵਾਧੂ ਸਰਕਲਾਂ ਚਾਰਜ ਛੱਡਣਗੇ, ਉਹਨਾਂ ਨੂੰ ਅਸੀਂ ਕਲਮਾਂ ਦੇਣੀਆਂ ਕਿ ਨਹੀਂ ਦੇਣੀਆਂ, ਇਹ ਬਾਅਦ ਚ ਅਸੀਂ ਫੈਸਲਾ ਕਰਾਂਗੇ। ਤੁਸੀਂ ਆਪਣਾ ਜਿਹੜਾ ਸੰਦੇਸ਼ ਫਿਰ ਉਹਨਾਂ ਨੂੰ ਪਹੁੰਚਾਇਆ ਵੀ ਅਸੀਂ ਤਿਆਰ ਹਾਂ ਕੰਮ ਕਰਨ ਨੂੰ?
ਬਿਲਕੁਲ ਜੀ, ਬਿਲਕੁਲ ਜੀ, ਆਹ ਸੰਦੇਸ਼ ਤੇ ਆਪ ਜੀ ਦਾ ਜਾ ਰਿਹਾ ਮਤਲਬ।
ਆਹ ਸੰਦੇਸ਼ ਪ੍ਰੈਸ ਭਾਈਚਾਰਾ ਪਹੁੰਚਾ ਰਿਹਾ Punjab ਲੈਵਲ।
ਹਾਂਜੀ ਹਾਂਜੀ।
ਵੀ ਅਸੀਂ ਕਲਮਾਂ ਨਹੀਂ ਛੱਡਾਂਗੇ।
ਬਿਲਕੁਲ ਜੀ।
ਨਹੀਂ, ਆਪਾਂ ਕਹਿ ਸਕਦੇ ਕਿ ਦੋ ਫਾੜ ਹੋ ਗਈ ਯੂਨੀਅਨ ਜੀ?
ਹਾਂ, ਬਿਲਕੁਲ ਜੀ, ਬਿਲਕੁਲ, ਦੋ ਜਥੇਬੰਦੀਆਂ।
ਦੋ ਫਾੜ ਹੋ ਗਈ ਹੈ, ਇਹ ਕੰਮ ਕਰਨ ਲਈ ਯੂਨੀਅਨ।
ਢੀਂਡਸਾ ਯੂਨੀਅਨ ਜਿਹੜੀ ਆ ਉਹ ਕੰਮ ਕਰਨ ਲਈ ਤਿਆਰ ਨਹੀਂ ਆ। ਦਾਲਮ ਜਥੇਬੰਦੀ ਜਿਹੜੀ ਆ ਉਹ Punjab ਦੇ ਵਿੱਚ ਉਹ ਕੰਮ ਕਰੇਗੀ, ਆਪਣੀ ਡਿਊਟੀ ਕਰਕੇ, ਲੋਕਾਂ ਦੀ ਸੇਵਾ ਕਰਕੇ ਇਹ ਕੰਮ ਕਰੇਗੀ ਔਰ ਉਹ ਕਰ ਰਹੀ ਆ।
ਲੋਕਾਂ ਦੇ ਭਲੇ ਲਈ ਕੰਮ
ਉਹ ਕਿਉਂ ਨਹੀਂ ਕੰਮ ਕਰਨਾ ਚਾਹੁੰਦੇ? ਤੁਸੀਂ ਕੰਮ ਕਰਨ ਲਈ ਤਿਆਰ ਹੋ।
ਇਹ ਸਰ ਇਹ ਵਜ੍ਹਾ ਜੇ ਕੋਈ ਹੋਏ ਨਾ, ਵੱਡੀ ਵਜ੍ਹਾ ਹੋਏ, ਕਿਉਂਕਿ 710 ਪਟਵਾਰੀ ਜਿਹੜੇ ਆ ਉਹਨਾਂ ਨੂੰ ਨਿਯੁਕਤੀ ਪੱਤਰ ਸਰਕਾਰ ਨੇ ਦੇ ਦਿੱਤੇ ਆ, ਇੱਕ ਦੋ ਦਿਨ ਦੇ ਵਿੱਚ ਉਹ ਵੀ ਸਰਕਲਾਂ 'ਚ ਆ ਰਹੇ ਆ।
ਕੀ ਵਜ੍ਹਾ?
ਹੋਰ ਜਿਹੜੇ ਰਿਟਾਇਰ ਪਟਵਾਰੀ ਆ, ਲੋਕਾਂ ਦੀ ਸਹੂਲਤ ਵਾਸਤੇ ਉਹਨਾਂ ਨੂੰ ਵੀ ਮਤਲਬ ਸਰਕਾਰ ਨੇ ਨਿਮੰਤਰਣ ਕਰਤਾ। ਹੁਣ ਜਿਹੜੀ ਗੱਲ ਹੀ ਕੋਈ ਸਰਕਾਰ ਦੇ ਨਾਲ ਕੋਈ ਜੇ ਹੈਗੀ ਕੋਈ ਮੰਗ ਹੈਗੀ ਆ ਤੇ ਸਰਕਾਰ ਨਾਲ ਬਹਿ ਕੇ ਗੱਲ ਕਰ ਲੈਣੀ ਚਾਹੀਦੀ ਆ। ਲੋਕਾਂ ਨੂੰ ਅਸੀਂ Punjab ਨੂੰ ਕਿਉਂ ਖੱਜਲ ਖਰਾਬ ਕਰ ਰਹੇ ਆ? ਜੇ Punjab ਸਰਕਾਰ ਦਾ ਮਿਸ਼ਨ ਆ ਵੀ Punjab ਨੂੰ ਅਸੀਂ ਰੰਗਲਾ Punjab ਬਣਾਉਣਾ, ਅੱਜ ਸਭ ਤੋਂ ਵੱਡੀ ਜ਼ਰੂਰਤ ਆ, ਰੌਲਾ ਕਿਸ ਗੱਲ ਦਾ ਵੀ ਸਾਡੇ ਬੱਚੇ ਬਾਹਰ ਜਾ ਰਹੇ ਆ ਤੇ ਜਿਨ੍ਹਾਂ ਕੋਲ ਰੁਜ਼ਗਾਰ ਆ ਉਹ ਕੰਮ ਕਰਨ ਲਈ ਤਿਆਰ ਨਹੀਂ ਆ।
ਗੱਲ ਤੇ ਕਲਮ ਦੀ ਆ। ਹੁਣ ਜੇ ਨਵੇਂ ਬੱਚੇ ਆ ਰਹੇ ਆ।
ਮੁਰਦਾਬਾਦ ਮੁਰਦਾਬਾਦ ਮੁਰਦਾਬਾਦ, ਕਾਲੀਆਂ ਭੇਡਾਂ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ, ਕਾਲੀਆਂ ਭੇਡਾਂ।
ਮੈਂ ਹਰਪਾਲ ਸਿੰਘ ਜੀ, ਰੈਵਨਿਊ ਪਟਵਾਰੀ ਯੂਨੀਅਨ ਜ਼ਿਲ੍ਹਾ ਅੰਮ੍ਰਿਤਸਰ ਦਾ ਪ੍ਰਧਾਨ। ਅੱਜ ਕੁਛ ਨਹੀਂ, ਕੁਛ ਸਾਥੀ ਜਿਹੜੇ ਸੀ ਉਹ ਗੁਰਦਾਸਪੁਰ ਦੇ ਵਿੱਚੋਂ ਜਿਹੜਾ ਨੂੰ ਯੂਨੀਅਨ ਦੇ ਵਿੱਚੋਂ ਛੇਦਿਆ ਗਿਆ ਸੀਗਾ, ਉਹਨਾਂ ਨੇ ਅੱਜ ਅੰਮ੍ਰਿਤਸਰ ਦੇ ਗੁਰਦਾਸਪੁਰ ਨੂੰ ਛੱਡ ਕੇ ਅੰਮ੍ਰਿਤਸਰ ਦੇ ਵਿੱਚ ਜਿਹੜੀ ਉਹ ਪ੍ਰੈਸ ਕਾਨਫਰੰਸ ਕਰਨੀ ਚਾਹੀ, ਜਿਹਦਾ ਅਸੀਂ ਵਿਰੋਧ ਕੀਤਾ ਵੀ ਜੇ ਤੁਸੀਂ ਗੁਰਦਾਸਪੁਰ ਦੇ ਜ਼ਿਲ੍ਹੇ ਦੇ ਵਿੱਚ ਤੇ ਤੁਸੀਂ ਆਪਣੇ ਜ਼ਿਲ੍ਹੇ ਦੇ ਵਿੱਚ ਹੀ ਜਿਹੜਾ ਤੁਸੀਂ ਪ੍ਰੈਸ ਕਾਨਫਰੰਸ ਕਰੋ। ਇਸ ਕਰਕੇ ਅਸੀਂ ਉਹਨਾਂ ਨੂੰ ਡੱਕਣ ਵਾਸਤੇ ਇੱਥੇ ਆਏ ਸਰ।
ਕੀ ਕਾਰਨ ਕੀ ਸੀ ਅੱਜ ਉਹਨਾਂ ਦੀ ਪ੍ਰੈਸ ਕਾਨਫਰੰਸ ਰੱਖਣ?
ਕੁਛ ਨਹੀਂ, ਉਹਨਾਂ ਨੇ ਕੋਈ ਆਪਣੇ ਉਹਨਾਂ ਦੇ ਵਖਰੇਵੇਂ ਸੀਗੇ, ਯੂਨੀਅਨ ਨੇ ਉਹਨਾਂ ਨੂੰ ਇੱਥੋਂ ਕੱਢਿਆ ਸੀਗਾ। ਉਹ ਸ਼ਾਇਦ ਕੋਈ ਇਹਦੀ ਵਜ੍ਹਾ ਕਰਕੇ ਹੀ ਉਹ ਜਿਹੜਾ ਸੀ ਉਹਨੇ ਅੰਮ੍ਰਿਤਸਰ ਦੇ ਵਿੱਚ ਪ੍ਰੈਸ ਕਾਨਫਰੰਸ ਰੱਖੀ।
ਇਸੇ ਕਰਕੇ ਤੁਹਾਡੇ ਵੱਲੋਂ ਵਿਰੋਧ ਕੀਤਾ ਗਿਆ ਆ ਕੇ ਇੱਥੇ?
ਕੀ ਲੱਗਦਾ
ਹਾਂ ਬਿਲਕੁਲ ਜੀ, ਇਹ ਆਪਣੇ ਜ਼ਿਲ੍ਹੇ ਦੇ ਵਿੱਚ ਜਿਹੜਾ ਕਿਸੇ ਦੇ ਕੋਈ ਵੀ ਹੈਗਾ ਉਹ ਆਪਣਾ ਜ਼ਿਲ੍ਹਾ ਸੰਬੰਧਿਤ ਜ਼ਿਲ੍ਹਾ ਵੇਖੇ। ਇਸ ਕਰਕੇ ਉਹਨਾਂ ਨੂੰ ਅੰਮ੍ਰਿਤਸਰ ਵਿੱਚ ਪ੍ਰੈਸ ਕਾਨਫਰੰਸ ਨਹੀਂ ਕਰਨ ਦਿੱਤੀ ਗਈ ਵੀ ਤੁਸੀਂ ਜੇ ਪ੍ਰੈਸ ਕਾਨਫਰੰਸ ਕਰਨੀ ਤੇ ਆਪਣੇ ਜ਼ਿਲ੍ਹੇ ਦੇ ਵਿੱਚ ਜਾ ਕੇ ਕਰੋ ਜੀ।
ਕੀ ਮਕਸਦ ਕੀ ਸਮਝਦੇ ਜੀ ਇਹਨਾਂ ਦਾ ਪ੍ਰੈਸ ਕਾਨਫਰੰਸ ਕਰਨ ਦਾ?
ਉਹ ਸਰ ਉਹਨਾਂ ਨੂੰ ਯੂਨੀਅਨ ਦੇ ਵਿੱਚੋਂ ਛੇਦਿਆ ਗਿਆ ਜੀ, ਠੀਕ ਹੈ ਨਾ।
ਜੀ
ਇਹਨਾਂ ਨੇ ਜਿਹੜੇ ਅੱਜ ਕਰਨ ਦੇ ਸੀ, ਇਹਨਾਂ ਦਾ ਮੈਂ ਵਿੱਚੇ ਮੇਰੇ ਕੋਲ ਹੈਗਾ, ਇਹਨਾਂ ਨੂੰ ਯੂਨੀਅਨ ਦੇ ਵਿੱਚੋਂ ਛੇਦਿਆ ਗਿਆ ਸੀਗਾ, ਤਾਂ ਕਰਕੇ ਗੁੱਸੇ ਦੇ ਮਾਰੇ ਜੋ ਉੱਥੇ ਇਹਨਾਂ ਨੇ ਪ੍ਰੈਸ ਕਾਨਫਰੰਸ ਗੁਰਦਾਸਪੁਰ ਨੇ ਕਰਨੀ ਦਿੱਤੀ।
ਗੁੱਸੇ ਦੇ ਮਾਰੇ ਜਾਂ ਫਿਰ ਕੋਈ ਦਬਾਅ ਹੈ?
ਦਬਾਅ ਕੋਈ ਨਹੀਂ, ਗੁੱਸੇ ਦੇ ਵਿੱਚ ਕਹਿ ਲਈਏ ਜਾਂ ਕਿਸੇ ਦੀ ਜਿੱਦਾਂ ਹੱਦ ਤੱਕ ਜਦੋਂ ਕਿਸੇ ਨੂੰ
ਕਿਉਂ ਛੇਕਿਆ ਗਿਆ ਸੀ, ਕੀ ਕਾਰਨ ਰਿਹਾ ਸੀ?
ਕੱਢਿਆ ਕਿਉਂ ਗਿਆ ਜੀ ਇਹਨਾਂ ਨੂੰ?
ਭਰਾਤਰੀ ਜਥੇਬੰਦੀ ਵਿੱਚੋਂ ਕੱਢ ਦਿੰਦੇ, ਕੋਈ ਗਲਤ ਨੀਤੀਆਂ ਹੋਣਗੀਆਂ ਉਹਨਾਂ ਦੀਆਂ, ਠੀਕ ਹੈ, ਕੋਈ ਯੂਨੀਅਨ ਦੇ ਖਿਲਾਫ ਜਾ ਕੇ ਕੰਮ ਕਰਦੇ ਹੋਣਗੇ, ਇਸ ਕਰਕੇ ਉਹਨਾਂ ਨੂੰ ਜਿਹੜਾ ਇਹ ਮੇਰੇ ਤੇ ਧਿਆਨ 'ਚ ਮੈਂ ਤਾਂ ਇੱਕੋ ਬੰਦੇ ਨੂੰ ਜਾਣਦਾ, ਦੋ ਤਿੰਨ ਜਾਣੇ ਹੀ ਆ ਮੇਰੇ ਖਿਆਲ ਨਾਲ ਵਿੱਚ, ਸ਼ਾਇਦ ਹੋ ਸਕਦਾ ਦੋ ਰਿਟਾਇਰ ਵੀ ਹੋਣ ਇਹਨਾਂ ਦੇ।
ਅੱਛਾ ਜੀ। ਇਹ ਕਿੰਨੇ ਜਣੇ ਨੇ ਜਿਹੜੇ?
ਕੱਲ ਸੀਐਮ ਸਾਹਿਬ ਆ ਰਹੇ ਆ, ਕਿਸੇ ਉਹਨਾਂ ਦੀ ਦਬਾਅ ਦੇ ਕਾਰਨ ਤਾਂ ਨਹੀਂ?
ਨਾ ਬਿਲਕੁਲ ਨਹੀਂ। ਵੇਖੋ ਸੀਐਮ ਸਾਹਿਬ ਆ ਰਹੇ, ਮਾਨਯੋਗ ਸੀਐਮ ਸਾਹਿਬ ਸਾਡੇ ਆ ਰਹੇ, ਉਹਨਾਂ ਦੇ ਸੰਬੰਧ ਦੇ ਵਿੱਚ ਪਟਵਾਰੀਆਂ ਦੀਆਂ ਡਿਊਟੀਆਂ ਲੱਗੀਆਂ ਜੀ। ਇਹ ਸਾਡਾ ਡਿਊਟੀ ਆ, ਆਪਾਂ ਆਪਣੀ ਡਿਊਟੀ ਕਰਨੀ ਹੈ ਜੀ। ਤੇ
ਤੁਹਾਡੀ ਕੋਈ ਰਣਨੀਤੀ ਕੱਲ ਦੀ ਤੈਅ ਕੀਤੀ ਕੋਈ?
ਫਿਰ ਅੱਜ ਕਿਉਂ ਫਿਰ ਪ੍ਰੈਸ ਕਾਨਫਰੰਸ ਰੱਖੀ ਗਈ ਫਿਰ?
ਕੋਈ ਰਣਨੀਤੀ ਨਹੀਂ ਜੀ ਸਾਡੀ, ਆਪੋ ਆਪਣੇ ਸਰਕਲਾਂ ਦੇ ਵਿੱਚ ਕੰਮ ਕਰਨਾ। ਜਿਹੜੇ ਪਟਵਾਰੀਆਂ ਦੀ ਡਿਊਟੀ ਸੀਐਮ ਸਾਹਿਬ ਦੇ ਆਉਣ ਦੇ ਆਮਦ ਤੇ ਡਿਊਟੀ ਲੱਗੀ, ਉਹ ਪਟਵਾਰੀ ਆਪਣੀਆਂ ਡਿਊਟੀਆਂ ਕਰਨਗੇ, ਅਸੀਂ ਆਪਣੇ ਦਫ਼ਤਰਾਂ ਦਾ ਕੰਮ ਕਰਾਂਗੇ ਜੀ ਆਪੋ ਆਪਣੇ ਸਰਕਲ ਦਾ। ਧੰਨਵਾਦ ਤੁਹਾਡੇ ਸਾਰੇ ਵੀਰ।
ਕੀ ਨਾਂ ਆ, ਕੀ ਕਹਿਣਾ ਚਾਹੁੰਦੇ ਹੋ, ਕੀ ਵਜ੍ਹਾ ਆ ਅੱਜ ਜਿਹੜਾ ਵਾ ਜਿੰਨਾ ਜੀ ਨਾਮ ਦੱਸ ਦਿਓ, ਜੀ ਨਾਂ ਆ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਪਹੁੰਚੇ ਜੋ?
ਭੇਡਾਂ ਦਾ ਜਲੂਸ ਕੱਢਣ ਲਈ ਆਏ ਆ।
ਸਾਥੀਓ, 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 ਇਹ ਜਿਹੜੀ ਪ੍ਰੈਸ ਕਾਨਫਰੰਸ ਸੱਦੀ ਆ,
ਹਾਂਜੀ।
ਥੋੜਾ ਸਾਈਡ ਕਰ ਯਾਰ ਜੀਤ।
ਜਿਹੜਾ ਹੈ ਇਹ ਗੁਰਦਾਸਪੁਰ ਦੇ ਵਿੱਚ ਰਹਿਣ ਵਾਲਾ ਪਟਵਾਰੀ ਆ, ਇਹਦੇ ਤੇ ਕਰਪਸ਼ਨ ਦੇ ਕੇਸ ਵੀ ਚੱਲਦੇ ਨੇ, ਇਹਦੇ ਤੇ ਹੋਰ ਵੀ ਬੜੇ ਐਲੀਗੇਸ਼ਨ ਨੇ। ਇਹਨੂੰ ਗੁਰਦਾਸਪੁਰ ਯੂਨੀਅਨ ਨੇ ਇਹਨੂੰ ਆਪਣੀ ਯੂਨੀਅਨ ਚੋਂ ਛੇਦਿਆ ਜੀ ਇਹਦੀਆਂ ਗਲਤ ਨੀਤੀਆਂ ਕਰਕੇ। ਗੁਰਦਾਸਪੁਰ ਜ਼ਿਲ੍ਹਾ ਜਿਹੜਾ ਉਹ ਸਾਰੇ ਦਾ ਸਾਰਾ ਇੱਥੇ ਆ ਰਿਹਾ 10 ਮਿੰਟ ਦੇ ਵਿੱਚ, ਰਸਤੇ ਦੇ ਵਿੱਚ ਨੇ। ਇਹ ਬਿਲਕੁਲ ਬੇਤੁਕੀਆਂ ਬੇਬੁਨਿਆਦੀ ਦੀਆਂ ਗੱਲਾਂ ਨੇ। ਇਹ ਸਰਕਾਰ ਦਾ ਪਿੱਠੂ ਜੇ, ਇਹ ਸਰਕਾਰ ਦਾ ਬਿਲਕੁਲ ਪਿੱਠੂ ਜੇ। ਇਹਨੂੰ ਨੇ ਤੇ ਫਿਰ ਆਪਣੇ ਜ਼ਿਲ੍ਹੇ 'ਚ ਕਿਉਂ ਨਹੀਂ ਇਹਨੇ ਕੀਤੀ?
ਜਸਵੰਤ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ।
ਸਰ, ਕਿਹਨਾਂ ਦੇ ਕਿਹਨਾਂ?
ਕਿਹਨਾਂ
ਦੋ ਚਾਰ ਸਾਥੀ ਆਪਣੀਆਂ ਜਿਹੜੀਆਂ ਹੋਰ ਭੇਡਾਂ ਨੇ, ਇਹਨਾਂ ਨੂੰ ਅਸੀਂ ਕਾਲਾ ਭੇਡਾਂ ਦਾ ਤਾਂ ਨਾਲ ਲੈ ਕੇ ਆਏ ਸਾਰਾ ਬੈਨਰ ਵੀ ਇਹ ਉਹ ਕਾਲੀਆਂ ਭੇਡਾਂ ਨੇ ਜਿਹੜੀਆਂ ਕਿ ਜਿਹੜੇ ਬੇਰੁਜ਼ਗਾਰ ਬੱਚਿਆਂ ਦਾ ਹੱਕ ਮਰਾਉਣਾ ਚਾਹੁੰਦੀਆਂ ਨੇ। ਇਹ ਉਹ ਕਾਲੀਆਂ ਭੇਡਾਂ ਨੇ ਜਿਹੜੀਆਂ ਬੇਰੁਜ਼ਗਾਰ ਬੱਚਿਆਂ ਨੂੰ ਇਨਸਾਫ ਨਹੀਂ ਦਿਵਾਉਣਾ ਚਾਹੁੰਦੀਆਂ ਨੇ। ਇਹ ਵੇਖੋ, ਇਹ ਬੇਰੁਜ਼ਗਾਰ, ਇਹ ਜਿਹੜੇ ਆ ਗਈਆਂ ਤੁਹਾਡੇ 'ਚ ਭੇਡਾਂ, ਇਹ ਰਿਟਾਇਰ ਬੰਦਿਆਂ ਨੂੰ ਸੱਦਾ ਦੇਣ ਡੇ ਨੇ ਵੀ ਆਓ ਤੁਹਾਨੂੰ ਅਸੀਂ ਜੁਆਇਨ ਕਰਾਉਣੇ ਆ, ਹੋਰ ਪਟਵਾਰੀਆਂ ਨੂੰ ਭੜਕਾਉਣ ਡੇ ਨੇ ਵੀ ਆਓ ਤੁਹਾਨੂੰ ਜੁਆਇਨ ਕਰਾਉਣੇ ਆ। ਇਸ ਕਰਕੇ ਅਸੀਂ ਇਹ ਪ੍ਰੈਸ ਕਾਨਫਰੰਸ ਨਹੀਂ ਹੋਣ ਦੇਣੀ, ਇਹਨਾਂ ਦਾ ਬਿਲਕੁਲ ਵਿਰੋਧ ਕਰਾਂਗੇ ਜੀ।
ਜੀ ਉਹ ਕਹਿੰਦੇ ਸਰਕਾਰ ਦੇ ਨਾਲ ਅਸੀਂ ਅੜਾਂ ਦੇ ਮਾਹੌਲ ਵਿੱਚ ਆ, ਇੱਕ ਪਾਸੇ ਜਥੇਬੰਦੀ 'ਚ ਪਾੜ ਪੈਂਦਾ ਵਿਖਾਈ ਦਿੰਦਾ ਕਿ ਔਰ 29 ਤੋਂ 30 ਮੈਂਬਰਾਂ ਵੱਲੋਂ ਇੱਕ ਵੱਖਰੀ ਜਥੇਬੰਦੀ ਐਲਾਨੀ ਗਈ ਅੱਜ।
ਬਿਲਕੁਲ ਨਹੀਂ ਜੀ, ਸਾਡੀ ਦੀ ਰੈਵਨਿਊ ਪਟਵਾਰ ਯੂਨੀਅਨ Punjab ਦੀ ਇੱਕੋ ਵਾਹਦ ਯੂਨੀਅਨ ਨੇ। ਇਹ ਜਿਹੜੀਆਂ ਭੇਡਾਂ ਨੇ, ਇਹ ਆਪਣੇ ਆਪ ਨੂੰ ਅੱਗੇ ਲਿਆਉਣ ਵਾਸਤੇ ਜਾਂ ਅਹੁਦਿਆਂ ਦੇ ਲਾਲਚ ਵਾਸਤੇ ਜਿਹੜੀ ਇਹ ਪ੍ਰੈਸ ਕਾਨਫਰੰਸ
ਕੀ ਲੱਗ
ਹਾਂ, ਅੱਜ ਕੀ ਕੀਤਾ ਇੱਥੇ ਆ ਕੇ ਤੁਸੀਂ ਜੀ?
ਹੈ ਜੀ।
ਜੀ ਅੱਜ ਤੁਹਾਡੇ ਵੱਲੋਂ ਇੱਕਦਮ ਇੱਥੇ ਆ ਕੇ ਰੋਸ ਪ੍ਰਦਰਸ਼ਨ ਜੋ ਜ਼ਾਹਰ ਕੀਤਾ ਗਿਆ,
ਬਿਲਕੁਲ ਜੀ, ਅਸੀਂ ਰੋਸ ਪ੍ਰਦਰਸ਼ਨ ਕਰਨਾ। ਇਹਨੂੰ ਜੇ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਯੂਨੀਅਨ ਚੋਂ ਬਾਹਰ ਕੱਢਿਆ ਗਿਆ, ਇਹਦਾ ਕੋਈ ਫਰਜ਼ ਨਹੀਂ ਬਣਦਾ ਕਿ ਅੰਮ੍ਰਿਤਸਰ ਦੇ ਵਿੱਚ ਆ ਕੇ ਪ੍ਰੈਸ ਕਾਨਫਰੰਸ ਕਰੇ। ਇਹ ਜਾ ਕੇ ਗੁਰਦਾਸਪੁਰ ਕਿਉਂ ਨਹੀਂ ਕਰਦਾ?
ਬਟ ਉਹ ਕਹਿੰਦੇ ਜੀ
ਨਹੀਂ, ਪਰ ਇਹਨਾਂ ਕੋਲ ਅਧਿਕਾਰ ਨਹੀਂਗਾ ਕਿ ਕਿਸੇ ਤਰੀਕੇ ਨਾਲ ਆਪਣੀ ਵੱਖਰੀ ਜਥੇਬੰਦੀ ਹੈ।
ਬਿਲਕੁਲ ਜੀ, ਜਿਸ ਬੰਦੇ ਨੂੰ ਯੂਨੀਅਨ ਦੇ ਵਿੱਚੋਂ ਕੱਢ ਦਿੱਤਾ ਜਾਂਦਾ, ਜਿਸ ਨੂੰ ਛੇਜ ਦਿੱਤਾ ਜਾਂਦਾ, ਉਹਦਾ ਕੋਈ ਅਧਿਕਾਰ ਨਹੀਂ ਵੀ ਉਹ ਕਰੇ।
ਹਾਂ,
ਇਹ ਸਰਕਾਰ ਦਾ ਪਿੱਠੂ ਵਿਰੋਧ ਇਹਦਾ ਇਸ ਕਰਕੇ ਕਰ ਰਿਹਾ, ਇਹ ਸਾਡੇ ਸਾਥੀਆਂ ਨੂੰ ਭੜਕਾਉਂਦਾ।
ਫਿਰ ਤੁਸੀਂ ਉਹਦਾ ਵਿਰੋਧ ਕਿਉਂ ਕਰ ਫਿਰ ਵਿਰੋਧ ਕਿਉਂ ਕਰ?
ਇਹ ਸਾਥੀ ਜਿਹੜੇ ਸਾਡੇ ਬੇਰੁਜ਼ਗਾਰ ਨੌਜਵਾਨ ਆ, ਉਹਨਾਂ ਨੂੰ ਰੁਜ਼ਗਾਰ ਦੇਣ ਵਾਸਤੇ ਅਸੀਂ ਜੰਗ ਲੜ ਰਹੇ ਆ। ਇਹ ਰਿਟਾਇਰ ਬੰਦਿਆਂ ਨੂੰ, ਸਾਥੀਆਂ ਨੂੰ, ਹੋਰ ਜਿਹੜੇ ਸਾਥੀ ਨੇ ਦੋ ਚਾਰ, ਵੇਖੋ ਮਾੜੀਆਂ ਭੇਡਾਂ ਜਿਹੜੀਆਂ ਕਾਲੀਆਂ ਭੇਡਾਂ ਦੋ ਚਾਰ ਪੋਲੀਟੀਕਲ ਜਥੇਬੰਦੀਆਂ 'ਚ ਵੀ ਹੁੰਦੀਆਂ, ਇਹ ਜਿਹੜੀਆਂ ਦੋ ਚਾਰ ਆਈਆਂ ਭੇਡਾਂ, ਇਹਨਾਂ ਦਾ ਵਿਰੋਧ ਸਾਡਾ ਕਰਨਾ ਹੀ ਹੈ ਜੀ। ਇਹ ਜੇ ਕੋਈ ਵੀ ਕੰਮ ਆਪਣਾ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਜਾ ਕੇ ਕਰਨ, ਅੰਮ੍ਰਿਤਸਰ ਦੇ ਵਿੱਚ ਅਸੀਂ ਪ੍ਰੈਸ ਕਾਨਫਰੰਸ ਨਹੀਂ ਕਰਨ ਦੇਣੀ।
ਮੰਗੇ ਬਾਈ ਜੀ ਥੋੜੀ ਥੱਲੇ ਕਰ ਲਓ ਉਹ ਫਰੇਮ ਜੀ।
ਤੇ ਜੇ ਕਰਦੇ ਤੇ ਫਿਰ
ਉਹ ਕਹਿ ਰਹੇ ਕਿ ਸਾਡੇ ਨਾਲ ਸੈਂਕੜੇ,
ਅਸੀਂ ਬਿਲਕੁਲ ਇਹਦਾ ਵਿਰੋਧ ਕਰਾਂਗੇ ਜੀ, ਨਾਅਰੇਬਾਜ਼ੀ ਕਰਕੇ ਇਹਨਾਂ ਨੂੰ ਇੱਥੋਂ ਭਜਾਵਾਂਗੇ ਜੀ।
ਉਹ ਕਹਿ ਰਹੇ ਕਿ ਸੈਂਕੜੇ ਬੰਦੇ ਸਾਡੇ ਨਾਲ ਫੋਨਾਂ ਤੇ ਜੁੜ ਚੁੱਕੇ ਨੇ, ਆਪਾਂ ਜਥੇਬੰਦੀ ਨਵੀਂ ਲਾਣੀ ਆ।
ਬਿਲਕੁਲ ਨਹੀਂ ਜੀ, ਕੋਈ ਬੰਦਾ ਨਹੀਂ, ਸੈਂਕੜੇ ਬੰਦੇ ਜੁੜੇ, ਸੈਂਕੜੇ ਬੰਦੇ ਇੱਧਰ ਆਉਣੇ
ਜੇ ਸੈਂਕੜੇ ਹੁੰਦੇ ਅੱਜ ਅਸੀਂ
ਉਹ ਕਹਿੰਦੇ ਅਸੀਂ Punjab ਦੇ
ਸੀਗੇ।
ਆ ਪੰਜ ਗੁਰਦਾਸਪੁਰ ਤੋਂ ਆਏ।
ਭਲੇ ਵਾਸਤੇ ਕੰਮ ਕਰ ਰਹੇ ਹਾਂ,
ਬਿਲਕੁਲ Punjab ਦੇ ਭਲੇ ਵਾਸਤੇ ਉਹ ਕੰਮ ਕਰ ਰਹੇ ਨੇ, ਨੌਜਵਾਨਾਂ ਵਾਸਤੇ ਉਹ ਕੰਮ ਕਰ ਰਹੇ ਨੇ ਜਿਨ੍ਹਾਂ ਨੇ 3193 ਕਲਮਾਂ ਛੱਡ ਦਿੱਤੀਆਂ ਨੇ, ਉਹ ਕੰਮ ਨੇ। 710 ਪਟਵਾਰੀ ਸਾਡੇ ਕਲਮ ਛੱਡਣ ਆਏ, 506 ਪਟਵਾਰੀਆਂ ਦੀ ਫਿਰ ਪ੍ਰਮੋਸ਼ਨ।
ਪਰ ਉਹ ਅਲਟੀਮੇਟਲੀ ਜੇ ਕਲਮ ਛੱਡੀ ਹੈ ਤੇ ਉਸ ਦੇ ਨਾਲ ਆਮ ਜਨਤਾ ਦਾ ਨੁਕਸਾਨ ਹੀ ਹੋ ਰਿਹਾ ਨਾ।
ਬਿਲਕੁਲ ਸਰ, ਪਹਿਲੋਂ ਜਿਹੜੀ ਆਮ ਜਨਤਾ ਦਾ ਨੁਕਸਾਨ ਸੀ, ਮੈਂ ਉਹ ਜਨਤਾ ਨੂੰ ਮਾਫੀ ਮੰਗਦਾ। ਪਹਿਲੋਂ ਜਨਤਾ ਪਰੇਸ਼ਾਨ ਨਾ ਹੋਵੇ। 3193 9000 ਪਿੰਡਾਂ ਦਾ ਕੰਮ ਅਸੀਂ ਆਪਣੇ ਮੋਢਿਆਂ ਤੇ ਚੁੱਕਿਆ ਸੀਗਾ, ਉਹ ਕਰ ਰਹੇ ਸੀ ਬਿਨਾਂ ਮਿਹਨਤਾਨੇ ਤੋਂ ਕੰਮ ਕਰ ਰਹੇ ਸੀਗੇ। ਇਸ ਕਰਕੇ ਹੁਣ ਅਸੀਂ ਨੌਜਵਾਨਾਂ ਦੇ ਹੱਕਾਂ ਲਈ ਲੜ ਰਹੇ ਨੇ। ਤੁਸੀਂ ਸਾਡਾ ਮੰਗ ਚਾਰਟ ਪੜ੍ਹਿਆ ਹੋਣਾ ਸਾਰੇ ਸਾਥੀਆਂ ਨੇ, ਉਹਦੇ ਵਿੱਚ ਮੰਗਾਂ ਕੀ ਨੇ? ਸਾਡੀਆਂ ਮੰਗਾਂ ਨੇ ਵੀ ਇਹਨਾਂ ਦੀ ਟ੍ਰੇਨਿੰਗ ਇਹਨਾਂ ਦੀ ਜਿਹੜੀ ਆ ਪ੍ਰਕਾਲ ਦੇ ਸਮੇਂ ਦੇ ਵਿੱਚ ਪੂਰੀ ਕੀਤੀ ਜਾਵੇ, ਇਹਨਾਂ ਨੂੰ ਬੇਸਿਕ ਪੇ ਦਿੱਤੀ ਜਾਵੇ। ਇਹੋ ਸਾਡੀਆਂ ਮੰਗਾਂ ਜੈਨੂਇਨ ਮੰਗਾਂ ਨੇ।
ਪਰ
3193 ਪਟਵਾਰੀ ਜਿਹੜੇ Punjab 'ਚ 9000 ਪਿੰਡ ਪ੍ਰਭਾਵਿਤ ਹੁੰਦਾ। ਹੁਣ ਸਾਡੇ ਇਸ ਧਰਨੇ ਨਾਲ 506 ਦੀ ਇੱਕ ਅਨਾਉਂਸਮੈਂਟ ਕਰਤੀ ਆ, 710 ਦੀ ਇੱਕ ਅਨਾਉਂਸਮੈਂਟ ਕਰਤੀ ਆ, ਤੇ ਜਿਹੜੇ 741 ਪਹਿਲੋਂ ਉਹ ਕਰ ਰਹੇ ਨੇ। ਇਹ ਬਿਲਕੁਲ ਕਾਲੀਆਂ ਭੇਡਾਂ ਦਾ ਹੀ ਵਿਰੋਧ ਕਰਨ ਆਏ ਆ, ਜਿਹੜੇ ਸਾਡੇ ਬੱਚਿਆਂ ਦਾ ਰੋਜ਼ਗਾਰ ਮਾਰਨਾ ਚਾਹੁੰਦੇ ਆ ਜੀ।
ਕੀ ਲੱਗਦਾ ਕਿ ਇਹਨਾਂ ਨੂੰ ਕੀ ਜ਼ਰੂਰਤ ਪੈ ਗਈ ਆਪਣੀ ਜਥੇਬੰਦੀ ਐਲਾਨਣ ਦੀ?
ਕਿਉਂ ਕੀਤਾ ਇਹਨਾਂ ਨੇ?
ਇਹ ਜਥੇਬੰਦੀ ਇਹ ਚੌਧਰ ਕਰਕੇ ਕਈ ਇਹੋ ਜਿਹੀਆਂ ਜਿਹੜੀਆਂ ਪਿੱਠੂ ਸਰਕਾਰ ਦੇ ਪਿੱਠੂ ਨੇ, ਜਿਹੜਾ ਸਾਡਾ ਗਲਤ ਮੈਸੇਜ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਨੇ ਕਿ ਅਸੀਂ ਜਥੇਬੰਦੀ ਸਾਰੀ ਉਮਰ ਤੇ ਰੈਵਨਿਊ ਪਟਵਾਰ ਯੂਨੀਅਨ ਦੀ ਜਥੇਬੰਦੀ 'ਚ ਰਿਹਾ, ਇਹ ਕਿਉਂ ਨਹੀਂ ਰਿਹਾ ਜੇ? ਅੱਜ ਕੁੱਲ ਹਿੰਦ Punjab ਦਾ ਇਹ ਜਿਹੜਾ ਕੁੱਲ ਹਿੰਦ ਨੁਮਾਇੰਦਾ ਰਿਹਾ ਜੇ, ਫਿਰ ਇਹਨੂੰ ਕੀ ਲੋੜ ਪੈ ਗਈ ਕਿ ਅੰਮ੍ਰਿਤਸਰ ਆ ਕੇ ਇਹਨੂੰ ਇਹ ਕਰਦੀ? ਇਸ ਕਰਕੇ ਅਸੀਂ ਸਾਥੀਓ ਇਹਨਾਂ ਦਾ ਬਿਲਕੁਲ ਕਾਲੀਆਂ ਭੇਡਾਂ ਦਾ ਵਿਰੋਧ ਕਰਾਂਗੇ ਤੇ ਮੇਰੇ ਸਾਥੀ ਤੁਸੀਂ ਸਾਡਾ ਸਾਥ ਦੇਣਾ ਸਾਰਿਆਂ ਨੇ। ਉਹ ਚਾਰ ਦੀ ਗਿਣਤੀ ਆ, ਇੱਥੇ ਹਜ਼ਾਰਾਂ ਦੀ ਗਿਣਤੀ ਆ, ਮਗਰ ਸਾਥੀ ਸਾਰੇ ਆਉਂਦੇ ਨੇ। ਇਸ ਕਰਕੇ ਦੀ ਰੈਵਨਿਊ ਪਟਵਾਰ ਯੂਨੀਅਨ ਜਿੰਦਾਬਾਦ, ਜਿੰਦਾਬਾਦ।
ਪਤਾ ਤਾਂ ਲੱਗ ਜੇ ਕੀ ਗੱਲਬਾਤ ਹੈ।
ਹਾਂ, ਕਾਰਵਾਈ ਕੀਤੀ।
ਆ ਰਹੇ, ਆ ਰਹੇ, ਅਫਸਰ ਆ ਰਹੇ ਸੁਨੀਲ, ਪਤਾ ਕਰ ਲੈਂਦੋ ਕੀ ਗੱਲਬਾਤ ਹੈ। ਅਜੇ ਪਤਾ ਹੀ ਨਹੀਂ ਕੀ ਗੱਲਬਾਤ ਹੋਈ ਹੈ।
ਹੰਗਾਮਾ ਹੋਇਆ ਜੀ ਇੱਥੇ ਬਹੁਤ ਜ਼ਿਆਦਾ।
ਅਜੇ ਕੋਈ ਪ੍ਰੈਸ ਕਾਨਫਰੰਸ ਬਾਰੇ ਦੱਸਿਆ, ਉਸ ਸੰਬੰਧੀ ਆਏ ਆ, ਕੋਈ ਵੈਰੀਫਾਈ ਕਰ ਰਹੇ ਆ, ਦੇਖਦੇ ਆ ਕੀ ਗੱਲਬਾਤ ਹੈਗੀ ਆ, ਫਿਰ ਦੱਸਦੇ ਕੋਈ।